ਅੱਛਾ, ਇਹ ਘਰ ਆ, ਲੈ।
ਦੇਖ ਲਓ ਮਾਤਾ।
ਧੰਨਵਾਦ ਮਾਤਾ ਤੇਰਾ। ਖਾ ਲੱਡੂ, ਮਾਤਾ ਤੇਰੀ ਵੇਲਾ ਬਰਫੀ ਲੈ ਕੇ ਆਈ ਆ। ਖਾ ਲਾ ਭਰਾਵਾ।
ਮੂੰਹ ਕਰਾ ਮਾਤਾ। ਫੜ। ਆ ਬਾਪੂ ਵਿਚਾਰੇ ਦਾ ਇਹਨਾਂ ਦਾ।
ਅੱਛਾ, 7-8 ਮਹੀਨੇ ਹੋ ਗਏ ਘਰੋਂ ਗਏ ਨੂੰ।
ਹਾਂਜੀ।
ਤੇ ਕੌਣ ਕੌਣ ਆ ਮਾਤਾ, ਪਰਿਵਾਰ ਚ ਕੌਣ ਕੌਣ ਆ? ਆ ਬੰਦਾ ਵੇਖੋ, ਆਪਣਾ ਹੀ ਆ।
ਆਹੋ, ਇਹੀ ਆ।
ਇਹੋ ਹੀ ਆ। ਉੱਤਰ।
ਸਾਡੇ ਰਵੀ। ਚੱਲ ਉੱਤਰ, ਉੱਤਰ।
ਚੱਲਾ।
ਚਲਾ। ਰਵੀ ਆ, ਰਵੀ। ਆਹੋ, ਉਹ ਲਿਆਂਦਾ। ਇਹ ਚਾਚਾ, ਇਹ ਮੁੰਡਿਆਂ ਕੋਲ ਚਲੇ ਗਏ ਅੰਮ੍ਰਿਤਸਰ ਆ ਨਾ ਭਾਜੀ।
ਇਹ ਲੈਂਦਾ ਸੀ ਗੁਰਦਾਸਪੁਰ ਲੱਗ ਬਟਾਲੇ ਕੋਲੋਂ।
ਗੁਰਦਾਸਪੁਰ ਦੇ ਕੋਲ, ਗੁਰਦਾਸਪੁਰੋਂ ਆਏ ਆ ਮੁੰਡੇ। ਇਹਨਾਂ ਦੀ ਵੀਡੀਓ ਨਹੀਂ ਚੱਲਦੀਆਂ ਜਿਹੜੀਆਂ।
ਕਿਹੜਾ ਘਰ ਕਿੱਧਰ ਇਹਨਾਂ ਦਾ?
ਆਹ ਵੀ ਘਰ ਤਾਂ ਭਾਜੀ ਆਹੀ ਇਹ ਆ ਗਰੀਬ।
ਆ ਜਾ, ਆ ਜਾ ਭਗਤਾ।
ਆ ਜਾ ਰਵੀ ਓਏ। ਆਹੋ, ਆ ਜਾ ਭਰਾਵਾ, ਠੀਕ ਹੈ ਇਹ ਭਾਜੀ।
ਆ ਜਾ ਪੁੱਤੇ, ਆ ਜਾ ਮੇਰਾ ਪੁੱਤ, ਆ ਜਾ। ਹੋਰ ਭੈਣ ਠੀਕ ਠਾਕ? ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ।
ਵਧੀਆ ਕੰਮ ਕਰਦੇ ਆ ਭਾਜੀ, ਮੈਨੂੰ ਪਤਾ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਬਹੁਤ ਵੀਡੀਓ ਦੇਖਦੇ ਆ ਜੀ, ਹੁਣ ਵੀ ਦੇ ਦੇ ਤੁਹਾਡੀਆਂ ਚੱਲਦੀਆਂ ਜੀ।
ਪਤਾ।
ਹੈਂ? ਡੀਜ਼ਲ ਤੇ ਤੂੰ ਐਡਰੈਸ ਕਿਉਂ ਨੀ ਦੱਸਦਾ ਅਗਲੇ ਬੰਦਿਆਂ ਨੂੰ? ਇੰਨੀ ਸੇਵਾ ਕਰਦੇ ਆ ਉਹ।
ਰੋਕ ਲੋ।
ਚੱਲ ਠੀਕ ਆ, ਰਾਜੂ 30 ਸਾਲ ਤੇ ਰਿਹਾ, ਸੋਨੂੰ ਦੇ, ਸੋਨੂੰ 30 ਸਾਲ।
ਇਹ ਮਾਤਾ ਤੁਹਾਡਾ ਬੇਟਾ ਏ?
ਹਾਂ ਭਾਜੀ, ਉਹਨੀ ਰੱਖਦੇ ਹੀ ਉੱਥੇ।
ਅੱਛਾ, ਕਦੋਂ ਦਾ ਗਿਆ ਘਰੋਂ?
ਬਹੁਤ ਚਿਰ ਹੋ ਗਿਆ ਭਾਜੀ।
ਹੋ ਗਿਆ ਗਏ ਨੂੰ।
7-8 ਮਹੀਨੇ ਹੋ ਗਏ ਯਾਰ।
7 ਮਹੀਨੇ ਹੋ ਗਏ, ਦੀਵਾਲੀ ਦੇ ਪਹਿਲਾਂ ਦਾ ਗਿਆ ਆ ਇਹ।
ਤੇ ਮਾਤਾ ਤੇਰੇ ਲਾਗ ਖਲੋਤਾ 7 ਮਹੀਨੇ ਹੋ ਗਏ, ਤੂੰ ਤੇ ਕਵਾਇਆ ਵੀ ਨਹੀਂ ਇਹਨੂੰ।
ਮਾਤਾ ਉਹ ਕਹਿੰਦੇ ਨਹੀਂ, ਤੂੰ ਕਹਿੰਦੇ ਮੰਮੀ ਕਹਿੰਦੇ ਮਿਲੇ ਨਹੀਂ ਤੁਸੀਂ, ਮਿਲੋ ਉਹਨੂੰ ਜਾ ਕੇ ਵੀ ਤੁਹਾਡਾ ਮੁੰਡਾ ਆਇਆ।
ਦੇਖਿਆ ਸੀ।
ਖਿਲਾਫ ਹੈ।
ਹਾਂ।
ਚਲੋ ਜੀ, ਮਾਲਕ ਤੁਹਾਡਾ ਭਲਾ ਕਰੇ, ਤੁਸੀਂ ਬਹੁਤ ਸੇਵਾ, ਤੁਹਾਨੂੰ ਇੰਨੀ ਹਲੀਮੀ ਗੁਰੂ ਨੇ ਕਿੱਦਾਂ ਦਿੱਤੀ ਆ, ਤੁਹਾਨੂੰ ਮੋਹਰੇ ਪੈ ਵੀ ਜਾਂਦੇ ਆ ਬੰਦੇ।
ਵਾਹਿਗੁਰੂ ਭਲਾ ਕਰੇ। ਇਹ ਤੇ ਆਪਣਾ ਐਡਰੈਸ ਨਹੀਂ ਸੀ ਦੱਸਦਾ, ਅਪਰਾ ਕਲਾਂ ਦੱਸਿਆ ਸੀਗਾ।
ਨਹੀਂ ਨਹੀਂ, ਐਡਰੈਸ ਨਹੀਂ ਦੱਸ ਰਿਹਾ।
ਅਪਰਾ ਕਲਾਂ ਦੱਸਿਆ ਸੀ, ਅਪਰਾ। ਜਾਂ ਇਹਨੇ ਕਿਹਾ ਸੀਗਾ ਕਿ ਉੱਥੇ ਕੋਈ ਮੰਦਰ ਦੱਸਿਆ ਖਣੀ, ਕੋਈ ਇਹ ਜਿਹਾ ਏਰੀਆ ਦੱਸਿਆ, ਬਾਲਮੀਕ ਏਰੀਆ ਦੱਸਿਆ ਸੀ ਕੁਝ ਇਹਨੇ।
ਅੱਛਾ। ਹਾਂਜੀ। ਛੱਜ ਘਾਟੀ ਫਿਲੌਰ ਦੱਸਿਆ ਹੋਣਾ।
ਨਹੀਂ ਨਹੀਂ ਨਹੀਂ, ਇਹਨੂੰ ਨਾ ਮਤਲਬ ਕਿ ਐਡਰੈਸ ਨਹੀਂ ਪਤਾ।
ਹਾਂ, ਪਤਾ ਸਾਰਾ ਹੀ ਆ, ਪਤਾ ਇਹਨੂੰ ਸਾਰਾ।
ਤੁਹਾਨੂੰ ਫੋਨ ਲਾਉਣ ਲੱਗਾ ਰਾਤ ਨੂੰ 11 ਵਜੇ ਦੀ ਵੀਡੀਓ ਦੇਖੀ।
ਹਾਂਜੀ।
ਮੈਂ ਕਿਹਾ ਜੇ ਦੱਸੂਗਾ ਇਹਨੂੰ ਪੁੱਛੋ ਵੀ ਡੀਜ਼ਲ ਨੂੰ ਜਾਣਨਾ।
ਕਿਹੜਾ ਘਰ ਮਾਤਾ ਆਪਣਾ?
ਹਾਂ ਤੇ ਭਾਜੀ ਘਰ ਯਾਰ।
ਆ ਜਾਓ।
ਦੇਖ ਲਓ, ਆ ਜਾਓ ਘਰ ਦੇਖ ਲਓ।
ਹਾਂ।
ਆ ਭਰਜਾਈ ਆ ਹੈਗੀ ਆ।
ਸਾਡੇ ਪਿੰਡੋਂ ਆ ਯਾਰ ਮੁੰਡਾ।
ਅੱਛਾ, ਆ ਜਾ ਪੁੱਤੇ, ਆ ਜਾ।
ਹੀਰੋ ਬਣਾਤਾ ਮਾਮਾ ਤੂੰ, ਇਹਨਾਂ ਦੀ ਜੈ ਜੈਕਾਰ ਕਰਿਆ ਕਰ।
ਵਾਹਿਗੁਰੂ ਭਲਾ ਕਰੇ। ਅੱਛਾ, ਇਹ ਘਰ ਆ, ਲੈ।
ਦੇਖ ਲਓ ਮਾਤਾ।
ਧੰਨਵਾਦ ਮਾਤਾ ਤੇਰਾ।
ਤੇਲ ਚੋ ਗਏ ਅੰਦਰ।
ਵਾਹਿਗੁਰੂ ਭਲਾ ਕਰੇ। ਧੰਨ ਗੁਰੂ ਰਾਮਦਾਸ।
ਚੱਲ ਅੰਦਰ।
ਇਹ ਘਰ ਵਾ।
ਆ ਜਾ। ਉਹ ਮਾਤਾ ਨੂੰ ਪਤਾ ਵਿਚਾਰੀ ਨੂੰ ਕਿੰਨਾ। ਚੱਲ ਚੱਲ ਅੰਦਰ ਆ, ਜਾਂਦਾ ਕਿਉਂ ਨਹੀਂ ਇੱਧਰ?
ਅੱਛਾ, ਘਰ ਵਾ। ਆ ਪਹਿਲੇ ਲਾਈਟ ਬੰਦ ਕਰ ਦਿਓ।
ਨਹੀਂ, ਲਾਈਟ ਨਹੀਂ, ਪੱਖਾ, ਪੱਖਾ, ਪੱਖਾ। ਬਹਿ ਜਾ ਪੁੱਤ, ਬਹਿ ਜਾ। ਅੱਛਾ, ਬਹਿ ਜਾ।
ਮੇਰਾ ਭਰਾ, ਮਾਤਾ ਵਿਚਾਰੀ ਇਕੱਲੀ ਰਹਿੰਦੀ ਆ। ਮੁੰਡਾ ਇੱਕ ਇਹਨਾਂ ਦਾ, ਉਹ ਕੰਮ ਕਰਦਾ ਆ, ਨੂੰਹ ਆ ਇਹਦੀ, ਆ ਮੁੰਡਾ ਇੱਕ।
ਅੱਛਾ, ਗੱਡੀ 'ਚ ਨਾ ਬੈਗ ਪਿਆ ਨਾ ਆਕਾਸ਼, ਬੈਗ ਵੀ ਤੂੰ ਮੰਗਾ ਲਾ। ਲਾਈਟ ਜਾਂ ਫੜ ਹੀ ਲਿਆ, ਤੂੰ ਫੜ ਹੀ ਲਿਆ, ਫੜ ਲਿਆ ਆ। ਇਹ 'ਚ ਲੋੜ ਪੈਣੀ ਨਾ।
ਬਾਅਦ ਚ ਲੈ ਆਉਣੇ ਆ।
ਕਿ ਲੋੜ ਨਹੀਂ ਆ?
ਲਗਾਈ ਆ ਮਾਤਾ ਕਹਿੰਦੇ।
ਦਿਖਾਈ, ਦਿਖਾਈ। ਉਹਦਾ ਠੀਕ ਹੀ ਆ।
ਵੀ ਕਿੱਥੇ ਤੋਂ ਆਉਂਦੇ ਆ ਜੀ ਦੱਸ। ਹੱਸੀ ਜਾਂਦਾ, ਮੰਮੀ ਨੂੰ ਦੇਖਦਾ।
ਸਹੀ ਆ।
ਇੱਥੇ ਗਿਆ ਸੀ ਗੈਰੀ ਕੋ।
ਗੈਰੀ ਕਿਹੜਾ?
ਗੈਰੀ ਦੇਖਿਆ ਸੀ।
ਆ ਜਾਓ ਵੀਰ ਜੀ।
ਆਪਣਾ ਉਹ
ਮੁੰਡੇ ਆ ਇਹ ਆਪਣੇ ਗੁਰਦਾਸਪੁਰੋਂ।
ਅੱਛਾ।
ਠੀਕ ਆ।
ਇਹ ਤੇ ਬਈ ਜੀ ਵੀਰਾਂ ਨੇ ਫੋਨ ਲਾਇਆ ਸੀਗਾ, ਬਟਾਲੇ ਲਾਗੇ ਪਿੰਡ ਵਾ।
ਪੁੱਛ ਲੈ ਕਿੰਨਾ ਟੋਲਦੇ।
ਜੈਂਤੀਪੁਰਾ, ਬਟਾਲੇ ਦੇ ਕੋਲ ਜੈਂਤੀਪੁਰਾ। ਉੱਥੇ ਲਗਭਗ 1 ਮਹੀਨੇ ਤੋਂ ਹੀ ਫਿਰਨ ਡਿਆ ਸੀਗਾ।
ਦੇਖ ਲਓ।
ਤੇ ਇਹਦੀ ਕਿਸਮਤ ਚੰਗੀ ਆ, ਸ਼ਾਮਾਂ ਦਾ ਟਾਈਮ ਸੀਗਾ ਤੇ ਗੁੱਜਰ ਵੀਰ ਇਹਨੂੰ ਜ਼ਬਰਦਸਤੀ ਆਪਣੇ ਮੋਟਰਸਾਈਕਲ ਤੇ ਬਿਠਾਉਣ ਡਿਆ ਸੀ।
ਠੀਕ ਆ।
ਤੇ ਜੇ ਉਹ ਬਿਠਾ ਲੈਂਦੇ ਤੇ ਇਹਨੇ ਸਾਰੀ ਉਮਰ ਉਹਨਾਂ ਦਾ ਗੋਹਾ ਕੂੜਾ ਸੁੱਟਦੇ ਮਰ ਜਾਣਾ ਸੀਗਾ। ਤੇ ਉਹ ਕਿਤੇ ਵੀਰ ਸੀਗਾ ਲਾਗੋਂ, ਉਹਦਾ ਚਾਹ ਦਾ ਮਤਲਬ ਕਿ ਉੱਥੇ ਸਟਾਲ ਵਾ, ਉਹ ਕਿਤੇ ਲਾਗੋਂ ਦੀ ਲੰਘਣ ਡਿਆ, ਇਹਨੂੰ ਧੱਕੇ ਨਾਲ ਗੁੱਜਰ ਆਪਣੇ ਮੋਟਰਸਾਈਕਲ ਤੇ ਬਿਠਾਉਣ ਡਿਆ ਸੀ। ਉਹਨੇ ਵੇਖ ਲਿਆ ਤੇ ਉਹਨੂੰ ਵੇਖ ਕੇ ਤੇ ਗੁੱਜਰ ਉੱਥੋਂ ਭੱਜ ਗਏ।
ਭੱਜ ਗਿਆ। ਤੁਹਾਡਾ ਉੱਥੇ ਭਾਜੀ ਚੱਲਦਾ, ਮੈਨੂੰ ਪਤਾ ਨਾ।
ਹਾਂਜੀ।
ਤੁਹਾਡਾ ਬਹੁਤ ਆ।
ਤੇ ਚਲੋ ਧੰਨਵਾਦ। ਤੇ ਇਹਦੀ ਕਿਸਮਤ ਚੰਗੀ ਸੀ ਤੇ ਮਤਲਬ ਕਿ ਇਹ ਉਹਨਾਂ ਦੀ ਪਕੜ 'ਚ ਨਹੀਂ ਆਇਆ।
ਠੀਕ ਆ।
ਖਾ ਲੱਡੂ ਮਾਤਾ ਤੇਰੀ ਵੇਲਾ ਬਰਫੀ ਲੈ ਕੇ ਆਈ ਆ। ਖਾ ਲਾ ਭਰਾਵਾ।
ਮੂੰਹ ਕਰਾ ਮਾਤਾ। ਫੜ ਆ ਬਾਪੂ ਵਿਚਾਰੇ ਦਾ ਇਹਨਾਂ ਦਾ।
ਅੱਛਾ, 7-8 ਮਹੀਨੇ ਹੋ ਗਏ ਘਰੋਂ ਗਏ ਨੂੰ।
ਹਾਂਜੀ।
ਤੇ ਕੌਣ ਕੌਣ ਆ ਮਾਤਾ, ਪਰਿਵਾਰ 'ਚ ਕੌਣ ਕੌਣ ਆ?
ਸਾਡੇ ਹੈ ਇੱਥੇ ਮੈਂ ਇਕੱਲੀ ਰਹਿੰਦੀ ਆ, ਆਹ ਮੇਰੀ ਨੂੰਹ ਆ, ਇਹ ਲੁਧਿਆਣੇ ਰਹਿੰਦੇ ਕਿਰਾਏ ਤੇ।
ਅੱਛਾ।
ਹਾਂਜੀ।
ਇਹਨੇ ਕਿਸੇ ਦਾ ਵੀ ਨਹੀਂ ਨਾਂ ਦੱਸਦਾ। ਤੁਹਾਡਾ ਨਾਂ ਦੱਸਿਆ ਤੇ ਇੱਕ ਆਪਣੇ ਡੈਡੀ ਦਾ ਨਾਂ ਦੱਸਿਆ ਉਹਨੇ, ਪਤਾ ਨਹੀਂ ਕੀ ਨਾਂ ਗੁਰਬਖਸ਼ ਸਿੰਘ, ਹਾਂਜੀ, ਦੱਸਿਆ ਸੀਗਾ। ਫਿਰ ਅਪਰੇ ਤੋਂ ਬਹੁਤ ਫੋਨ ਆਏ ਮੈਨੂੰ, ਅਪਰੇ ਵਾਲੇ ਕਹਿੰਦੇ ਵੀਰ ਇਹ ਸਾਡੇ ਪਿੰਡ ਦਾ ਨਹੀਂ ਆ। ਤੇ ਮੈਨੂੰ ਹੋਰ ਟੈਨਸ਼ਨ ਹੋ ਗਈ, ਮੈਂ ਕਿਹਾ ਯਾਰ ਇਹ ਅਪਰੇ ਦਾ ਨਹੀਂ ਤੇ ਫਿਰ ਇਹਦਾ ਪਰਿਵਾਰ ਲੱਭਣਾ ਬੜਾ ਔਖਾ। ਪਰ ਧੰਨਵਾਦ ਇੱਥੋਂ ਦੇ ਵੀਰਾਂ ਦਾ।
ਨਹੀਂ, ਤੁਹਾਡਾ ਧੰਨਵਾਦ ਭਾਜੀ ਜਿਹੜਾ ਤੁਸੀਂ ਛੱਡ ਕੇ ਚੱਲੇ ਆ।
ਮੇਰੀ ਇੱਥੇ ਭੈਣ ਵਿਆਹੀ ਤੁਹਾਡੇ ਲਾਗੇ ਆ, ਕੰਡਿਆਲਾ ਪਿੰਡ।
ਕਟਿਆਣੇ।
ਕੰਡਿਆਣੇ, ਹਾਂਜੀ।
ਕਟਿਆਣਾ।
ਹਾਂਜੀ।
ਮੁੰਡੇ ਨੂੰ ਕਿਹਾ ਸੀ ਫੋਨ ਲਾ, ਫੇਰ ਫੋਨ ਲਾਇਆ। ਸਾਡੇ ਨਾਲ ਕਾਫੀ ਮੁੰਡੇ ਆ।
ਹੁਣੇ ਗਿਆ ਆ, ਡੀਕੇ ਦਾਣੇ ਰੱਖਣ ਗਿਆ ਆ ਹੀਰਾ, ਉਹ ਪਹਿਲਾਂ ਦੇ ਕੇ ਵੀ ਆ ਰੱਖ ਵੀ ਤੇ।
ਗੁਰਦਾਸਪੁਰੋਂ ਆਏ ਆ ਮੁੰਡੇ।
ਹਾਂ, ਹਾਂਜੀ।
ਤੇ ਚੱਲ ਹਾਂ।
ਹੋਰ ਠੀਕ ਆ ਮਾਤਾ ਜੀ? ਤੇ ਪਰਿਵਾਰ ਚ ਕੌਣ ਕੌਣ ਇਹਦੇ?
ਇਹਦੇ ਭਾਜੀ ਇਹ ਦੋ ਭਰਾ ਆ।
ਅੱਛਾ।
ਠੀਕ ਹੈ, ਆ ਮਾਤਾ ਆ।
ਅੱਛਾ।
ਤੇ ਉਹ ਨੂੰਹ ਉਹਨਾਂ ਦੀ ਵੱਡੀ। ਤੇ ਵੱਡਾ ਭਰਾ ਇਹਦਾ ਰਹਿੰਦਾ ਲੁਧਿਆਣੇ।
ਅੱਛਾ।
ਇਹ ਵਿਚਾਰਾ ਕੱਲਾ, ਇਹ ਵਿਚਾਰੀ ਮਾਤਾ ਕੱਲੀ ਕਮਾਉਂਦੀ ਆ ਯਾਰ, ਕੀ।
ਤੇ ਮਾਤਾ ਜੀ, ਕਿੱਦਾਂ ਇਹ ਦਿਮਾਗੀ ਕਦੋਂ ਕੁ ਦਾ ਡਿਸਟਰਬ ਹੋਇਆ?
ਹੋ ਗਿਆ ਭਾਜੀ ਇਹਨੂੰ ਘੱਟੋ ਘੱਟ 5-6 ਬੱਧੇ ਆ ਨਾ ਮਾਤਾ?
ਹਾਂ, ਇੰਨਾ
5-6 ਸਾਲ ਹੋ ਗਿਆ ਭਾਜੀ। ਪਹਿਲਾਂ ਐਨ ਸਹੀ ਸੀ ਮੁੰਡਾ ਇਹ।
ਏਦਾਂ ਹੀ ਭਾਜੀ ਘਰੋਂ ਚੱਲ ਜਾਂਦਾ।
ਇਹ ਭਾਜੀ ਸਿਗਰਟ ਬੱਤੀ ਪੀਣ ਲੱਗ ਪਿਆ ਭਾਜੀ, ਤੈਨੂੰ ਸੱਚ ਦੱਸਾਂ, ਮੁੰਡਿਆਂ ਨਾਲ ਰਹਿ ਕੇ। ਇਹ ਜਦੋਂ ਮਾਤਾ ਘਰੇ ਨਵੇਂ ਨਵੇਂ ਆਏ ਆ।
ਅੱਛਾ।
ਇਹ ਮੁੰਡਿਆਂ ਨਾਲ ਭਾਜੀ ਰਲ ਗਿਆ, ਇਹ ਨਸ਼ੇ ਪੱਤੇ ਲੱਗ ਗਿਆ ਵੱਡੇ ਭਾ।
ਅੱਛਾ।
ਹੁਣ ਜਾਣੀ ਕਿ ਏਦਾਂ ਇਹ ਆ, ਜਿੱਦਾਂ ਇਹ ਹੁਣ ਸੈੱਟ ਆ, ਸਹੀ ਆ, ਹੁਣ ਨਸ਼ਾ ਨਹੀਂ ਕੋਈ ਕਰਦਾ। ਭਾਵੇਂ ਇਹਨੂੰ 2 ਮਹੀਨੇ ਰੱਖ ਲਓ, ਜਾਣੀ ਕਿ ਏਦਾਂ ਵੀ ਦਿਮਾਗ ਦੇ ਵਿੱਚ।
ਦਿਮਾਗੀ ਕਦੋਂ ਦਾ ਹੋਇਆ ਅਪਸੈਟ?
4-5 ਸਾਲ, 5 ਸਾਲ।
ਕਾਹਤੋਂ ਹੋਇਆ, ਕਾਰਨ ਕੀ ਸੀ?
ਨਸ਼ੇ ਦਾ ਭਾਜੀ।
ਅੱਛਾ, ਨਸ਼ੇ ਕਰਕੇ ਅਪਸੈਟ ਹੋ ਗਿਆ।
ਨਹੀਂ ਵੀ ਲੈ ਫੜ।
ਪੀ ਲੈ, ਪੀ ਲੈ। ਬਸ ਇਹਨੂੰ ਪਤਾ ਨਹੀਂ ਹੈਗਾ ਕੁਛ ਨਹੀਂ।
ਪੀਲਾ ਪੁੱਤ, ਪੀਲਾ।
ਥੋੜਾ ਫੜ, ਥੋੜਾ ਫੜ।
ਇੱਕ ਤਾਂ ਹੱਥਾਂ ਦੇ ਨੇ ਬਲੇਡ ਬਲੂਡ ਬੜੇ ਮਾਰੇ ਆ।
ਹਾਂ ਭਾਜੀ ਨੇ ਨਾਂ ਲਿਖਿਆ ਇੱਥੇ
RK ਲਿਖਿਆ ਸੀਗਾ।
RK ਲਿਖੀ ਆ।
ਹਾਂਜੀ, RN।
ਮੁੰਡਾ ਯਾਰ ਭਾਜੀ, ਮਾਤਾ ਵਿਚਾਰੀ ਪੇ ਵੀ ਸੀ ਉਦੋਂ ਇਹਨਾਂ ਦਾ ਜੀ ਦਾ ਹੋ ਗਿਆ ਇਹਨਾਂ ਦੇ ਪੇ ਨੂੰ 18 ਚ
2018 ਚ ਪੂਰੇ।
7 ਸਾਲ ਭਾਜੀ, 7 ਕੁ ਸਾਲ ਇਹਦੇ ਪੇ ਨੂੰ ਹੋ ਗਏ ਆ, 10 ਕੁ ਸਾਲ ਮਾਤਾ ਨੂੰ ਆਈ ਨੂੰ, ਹਨਾ ਮਾਤਾ ਹੋ ਗਈ ਆ, ਵਾਧੇ ਹੋ ਗਿਆ।
ਜਿੱਦਾਂ ਕਹਿੰਦੇ ਹੁੰਦੇ ਨੱਠ ਭੱਜ ਵੀ
ਬਸ।
ਸਾਲ ਆਈ ਨੂੰ
ਭਾਜੀ ਹੁੰਦਾ ਨਹੀਂ, ਅਸੀਂ ਇੰਨੇ ਜੋਗੇ ਹੈ ਨਹੀਂ ਜੇ ਮਾਤਾ ਦੀ ਹੈਲਪ ਕਰ ਸਕੀਏ।
ਅੱਛਾ, ਤੁਹਾਡਾ ਲਾਗੇ ਘਰ, ਲਾਗੇ ਘਰ ਆ?
ਲਾਗੇ ਹੀ ਆ, ਸਾਡਾ ਨਾਲ ਹੀ ਆ, ਗਵਾਂਢੀ ਆ ਭਾਜੀ। ਆਹ ਮੇਰੀ ਮਾਤਾ ਆਂਟੀ ਹੈ ਜੀ, ਘਰੋਂ ਸਾਡੇ ਨਾਲ ਗਵਾਂਢੀ ਆ, ਮਾਤਾ ਹੈ ਮੇਰੀ। ਇਹਨਾਂ ਦੀ ਬਹੁਤ ਹੈਲਪ ਭਾਜੀ, ਹੁਣ ਕੀ ਤੁਹਾਨੂੰ ਦੱਸੀਏ ਯਾਰ, ਮੁੰਡਿਆਂ ਕੋਲ ਵੀ ਗਏ ਦੋ ਤਿੰਨ ਚਾਰ ਦਿਨ। ਪਹਿਲਾਂ ਇਹ ਚਲ ਗਿਆ ਜੀ ਉੱਥੇ ਲਾਗੇ ਪਿੰਡ ਆ, ਕਿੱਥੇ ਗਏ?
ਸਮਰਾੜੀ।
ਸਮਰਾੜੀ। ਪਹਿਲਾਂ ਉਹਨਾਂ ਨੇ ਵੀ ਭਾਜੀ ਤੁਹਾਡੇ ਵਾਂਗੂ ਸੇਵਾ ਕੀਤੀ ਇਹਦੀ ਚੰਗੇ ਚਿਰ, 2-3 ਮਹੀਨੇ ਇਹਨਾਂ ਨੂੰ ਰੱਖਿਆ।
ਹਾਂਜੀ।
ਰੱਖ ਕੇ ਫੇਰ ਉਹਨਾਂ ਨੇ ਮਾਤਾ ਦਾ ਪਿੰਡ ਪੁੱਛਿਆ ਵੀ ਇਹ ਕਿਹੜੇ ਪਿੰਡੋਂ ਆ। ਇਹਨੂੰ ਪਹਿਲਾਂ ਹੋਰ ਇਹ ਇੱਕ ਦੱਸਦਾ ਨਹੀਂ ਸੀ ਕਿਹੜੇ ਪਿੰਡ ਦਾ, ਵੀ ਉਹਨਾਂ ਨੇ ਸਾਡਾ ਐਡਰੈਸ ਪੁੱਛ ਕੇ ਫੇਰ ਛੱਡ ਕੇ ਗਏ।
ਪਤਾ ਨਹੀਂ ਨਾ ਦੱਸਣ ਦਾ ਕਿਹੜੇ ਪਿੰਡ ਦਾ ਆ।
ਉਦੋਂ ਭਾਜੀ ਇਹਦੀ ਸਿਹਤ ਐਨ ਜਿੱਦਾਂ ਤੁਹਾਡੀ ਸਿਹਤ ਹੈ ਨਾ, ਇਦਾਂ ਦੀ ਸਿਹਤ ਸੀ ਉਦੋਂ। ਇਹ ਹੁਣ ਫੇਰ ਦੇਖ ਲਓ, ਚਲੋ।
ਜੇ ਉਦੋਂ ਘਰੋਂ ਗਿਆ ਸੀ ਨਾ, ਜੇ ਉਦੋਂ ਤੁਸੀਂ ਨਾਂ ਲਿਖਾ ਦਿੰਦੇ ਨਾ ਇੱਥੇ ਆਪਣਾ ਨਾਮ, ਮੋਬਾਈਲ ਨੰਬਰ ਤੇ ਪਿੰਡ ਦਾ ਨਾਂ ਤੇ ਜ਼ਿਲ੍ਹਾ, ਇਹ ਤੇ ਦਾ ਲਿਖਾ ਦੇਣ ਨਾ, ਤੇ ਕੱਲ ਨੂੰ ਰੱਬ ਨਾ ਕਰੇ ਘਰੋਂ ਜੇ ਚਲੇ ਵੀ ਜਾਵੇ, ਤੇਰਾ ਘਰ ਲੱਭਣਾ ਸੌਖਾ ਹੋ ਜਾਊਗਾ।
ਸੇਵਾ ਕਰਦੇ ਗੁਰਦਾਸਪੁਰ ਘੱਟੋ ਘੱਟ 2000 2500 ਦਾ ਇਹਨਾਂ ਦਾ ਤੇਲ ਭਾਈ ਉਹਨਾਂ ਦਾ ਲੱਗਿਆ, ਫੇਰ ਇਹਨਾਂ ਨੂੰ ਛੱਡਣ ਨੂੰ ਫੇਰ ਰੱਖਿਆ ਵੀ ਹੈ ਭਾਈ। ਕਿੰਨੇ ਚਿਰ ਰੱਖਿਆ ਤੁਸੀਂ?
ਸਾਡੇ ਕੋਲ ਰਿਹਾ 2, 4, 3-4 ਦਿਨ ਹੋ ਗਏ ਸਾਡੇ ਕੋਲ।
ਠੀਕ ਹੈ, 4। ਤੁਸੀਂ ਵੀਡੀਓ ਪਾਤੀ ਜਿੱਦਾਂ ਤੁਹਾਨੂੰ ਮਿਲ ਗਿਆ ਨਾ।
ਵੀਡੀਓ ਵੀ ਇੱਕ ਦੋ ਦਿਨ ਲੇਟ ਪਾਈ ਮੈਂ।
ਠੀਕ ਆ, ਸਾਡੇ ਏਰੀਆ, ਦੁਆਬੇ ਏਰੀਆ 'ਚ ਤੁਹਾਡੀਆਂ ਬਹੁਤ ਵੀਡੀਓ ਚੱਲਦੀਆਂ, ਬਹੁਤ ਜ਼ਿਆਦਾ ਹੀ ਚੱਲਦੀਆਂ।
ਚਲੋ, ਧੰਨਵਾਦ ਭਰਾ ਤੁਹਾਡਾ। ਰਵੀਆ ਕੌਣ ਆ?
ਇਹ ਮੇਰੀ ਮੰਮੀ ਆ।
ਪੱਕਾ ਪਤਾ ਹੀ?
ਮੰਮੀ ਦੇ ਚਾਚੇ।
ਤੇ ਇਹ ਵੀਰ ਕੌਣ ਆ?
ਆਪੇ ਉਹ ਆਏ ਸੀਗੇ।
ਇਹ ਨਾ ਪਤਾ ਹੋਵੇ ਦਾ ਉਦਾਂ।
ਆ ਵੀਰ ਕੌਣ ਆ?
ਗੁਰੂ ਇਹ ਬਾਬਾ ਨਾਨਕ ਸੀਗੇ।
ਹੈਂ?
ਬਾਬਾ ਨਾਨਕ ਆਏ ਸੀਗੇ। ਬਾਬਾ ਨਾਨਕ।
ਆਹ ਕੌਣ ਆ?
ਹਾਂ।
ਰਵੀ, ਆਹ ਕੌਣ ਆ? ਇੱਧਰ ਦਿਮਾਗੀ ਭਾਜੀ ਕਹੋ ਨਹੀਂ ਸਕਦਾ ਇਹਨਾਂ ਦਾ ਹਾਲ ਯਾਰ ਦਿਮਾਗੀ ਦਾ।
ਭਾਜੀ ਆ ਇਹ।
ਦਵਾਈ ਚਲਾਇਆ ਹੋ ਜਾਊਗਾ।
ਕੁਝ ਵੀ ਨਹੀਂ ਕਹਿੰਦਾ ਇਹ।
ਹਾਂ।
ਲੈ, ਗੋਪੀ ਭਾਜੀ।
ਦਵਾਈ ਚਲਾਇਆ ਹੋ ਜਾਊ। ਅੱਛਾ, ਗੋਪੀ ਵੀਰਾ। ਇਹ ਐਤਵਾਰ ਐਤਵਾਰ ਹੀ ਬੋਲੀ ਜਾਂਦਾ ਸੀ, ਐਤਵਾਰ ਐਤਵਾਰ। ਜਦੋਂ ਮੈਂ ਕੁਝ ਪੁੱਛਦਾ ਤੇ ਵਿੱਚ ਐਤਵਾਰ ਹੀ ਨਾਂ ਲੈਂਦਾ ਸੀ।
ਇਹਨਾਂ ਦਾ ਦਿਮਾਗੀ ਆ, ਇਹਨਾਂ ਦਾ ਕੋਈ ਹੱਲ ਮੇਰਾ ਭਰਾ, ਮਾਤਾ ਕੱਲੀ ਆ, ਕੋਈ ਤੁਸੀਂ ਤੁਹਾਡੇ ਤੋਂ ਤਾਂ।
ਗੱਲ ਇਹ ਹੈ ਨਾ ਵੀਰੇ, ਸਾਡਾ ਏਰੀਆ ਇੱਥੋਂ ਕਾਫੀ ਦੂਰ ਆ।
ਹਾਂਜੀ, ਹਾਂਜੀ।
ਠੀਕ ਹੈ ਜੀ, 100 ਤੋਂ ਕਿਲੋਮੀਟਰ ਤੋਂ ਉੱਪਰ ਆ।
ਪਤਾ ਹੀ ਆ ਭਾਜੀ।
ਉੱਥੇ ਸਾਡੇ ਕੋਲ ਤੇ ਡਾਕਟਰ ਹੈਗਾ ਜਿੱਥੋਂ ਅਸੀਂ ਦਵਾਈ ਲੈਂਦੇ ਆ, ਠੀਕ ਆ, ਦਿਮਾਗੀ ਡਾਕਟਰ ਆ। ਤੇ ਜਿਹੜਾ ਤੇ ਹੁੰਦਾ ਮਤਲਬ ਕਿ ਜਮਾਂਦਰੂ, ਉਹਦਾ ਔਖਾ ਹੁੰਦਾ ਵਾ। ਜੇ ਇਹ ਬਾਅਦ ਚ ਹੋਇਆ ਵਾ, ਨਸ਼ੇ ਦਾ ਕਰਕੇ ਹੋਇਆ ਵਾ, ਫਿਰ ਇਹ ਠੀਕ ਹੋ ਜਾਊਗਾ।
ਨਹੀਂ ਭਾਜੀ, ਇਹ ਤਾਂ ਹੁਣੇ ਹੀ ਹੋਇਆ, 5-6 ਸਾਲ ਹੋ ਗਏ ਯਾਰ।
ਨਹੀਂ, ਜੇ ਕਿ ਤੁਸੀਂ ਕਹਿੰਦੇ ਅਸੀਂ ਦਵਾਈ ਲੈ ਆਇਆ ਕਰਾਂਗੇ ਜਾ ਕੇ।
ਹਾਂਜੀ।
ਫਿਰ ਉੱਥੋਂ ਲੈ ਕੇ ਆਓ। ਇੱਥੋਂ ਭਾਜੀ ਜਿੰਨੇ ਦੀ ਦਵਾਈ ਆ ਨਾ, ਉਹ ਤੋਂ ਦਾ ਦੁੱਗਣਾ ਤੇ ਤੁਹਾਡਾ ਕਿਰਾਇਆ ਲੱਗ ਜਾ ਕਰਨਾ। ਇੱਥੇ ਲਾਗੋਂ ਪਤਾ ਕਰ ਲਓ। ਠੀਕ ਹੈ ਜੀ, ਹਾਂਜੀ।
ਫਗਵਾੜੇ ਵੀ ਹੈਗਾ ਇੱਕ ਤਾਂ।
ਹਾਂ, ਤੁਹਾਨੂੰ ਦਿਮਾਗੀ ਡਾਕਟਰ ਨੂੰ ਮਿਲਣਾ ਪੈਣਾ।
ਹਨਾ।
ਹਾਂ, ਬਹੁਤੀ ਗੱਲ ਆ, ਡਾਕਟਰ ਆਪਾਂ ਉਸ ਤੋਂ ਦਵਾਈ ਲਿਖਾ ਦਾਂਗੇ, ਪਰ ਤੁਹਾਨੂੰ ਇੱਥੇ ਲਾਗੇ ਵਧੀਆ ਰਹਿਣਾ, ਦਿਮਾਗੀ ਵਾਲੇ ਕੋਲ ਚੱਲ ਜੇ, ਕੋਈ ਨਹੀਂ, ਦਵਾਈ ਦਾ ਹੱਲ ਆਪਾਂ।
ਭਾਜੀ ਕੁਛ ਨਹੀਂ, ਕੰਮ ਕਾਰ ਕਰਦਾ ਸੀ, ਮਾਤਾ ਦੀ ਸੇਵਾ ਫੁੱਲ ਕਰਦਾ ਸੀ, ਠੀਕ ਹੈ, ਰੋਟੀ ਪਾਣੀ ਵੀ ਟਾਈਮ ਤੇ ਖਾਂਦਾ ਸੀ। ਇਹ ਤਾਂ ਹੁਣੇ ਹੋਇਆ ਵੱਡੇ ਭਾ।
ਤੇ ਮਾਤਾ ਜੀ, ਕੀ ਕੰਮ ਕੀ ਕਰਦੇ ਤੁਸੀਂ?
ਮਾਤਾ ਵਿਚਾਰੀ ਕੰਮ ਘਰੇ ਰਹਿੰਦੀ ਹੈ।
ਤੇ ਫਿਰ ਘਰ ਦਾ ਖਰਚਾ?
ਲੈ ਕੇ ਜਾਂਦੇ ਆ, ਪੈਨਸ਼ਨ ਮਿਲਦੀ ਆ, ਉੱਥੇ ਗੁਜ਼ਾਰਾ।
ਅੱਛਾ, ਪੈਨਸ਼ਨ ਤੇ ਗੁਜ਼ਾਰਾ ਕਰਦੇ।
ਪੈਨਸ਼ਨ 1500 ਭਾਜੀ, ਤੁਹਾਨੂੰ ਪਤਾ ਯਾਰ।
ਮੇਰੇ ਡੈਡੀ ਵੀ ਮੁੱਕਿਆ ਆ ਹੈਗਾ।
ਅੱਛਾ।
ਹੋ ਗਿਆ।
ਇਹਨੂੰ ਮਾਤਾ ਲੱਭਿਆ ਨਹੀਂ ਕਿਤੇ?
ਬਹੁਤ ਲੱਭਿਆ ਭਾਜੀ।
ਸੀਗਾ, ਆਇਆ ਸਾਨੂੰ ਪਤਾ ਨਹੀਂ ਲੱਗਾ ਇਹਦਾ ਹੈ।
ਫੋਟੋ ਫਾਟੋ ਪਾਈਆਂ ਦੀਆਂ?
ਭਾਜੀ, ਇਹਦੀਆਂ ਫੋਟੋਆਂ ਮਾਤਾ ਨੇ ਘੱਟੋ ਘੱਟ 5000 ਦਾ ਪੈਟਰੋਲ ਫੂਕਤਾ ਹੋਣਾ ਲੱਭਦੇ ਨੂੰ ਮੈਨੂੰ। ਪਤਾ ਨਹੀਂ ਕਿਹਨੂੰ, ਕਦੇ ਦਿਹਾੜੀ ਤੇ ਲੈ ਕੇ ਜਾਣਾ, ਕੋਈ ਕਦੇ ਬੰਦੇ ਨੂੰ ਲੈ ਕੇ ਜਾਣਾ, ਕਦੇ ਕਿਤੇ। ਇਹ ਲੱਭਾ ਹੀ ਨਹੀਂ, ਦੇਖ ਲਓ। ਹੁਣ ਤੁਹਾਡੇ ਕੋਲ ਆਇਆ, ਤੁਸੀਂ ਮਿਲੇ ਨੂੰ। ਅਸੀਂ ਨਾਲੇ ਪਛਾਣ ਲਿਆ। ਮੈਂ ਕੰਮ ਕਰਦਾ ਸੀ ਭਾਜੀ, ਕਬਾੜ ਦਾ ਕੰਮ ਕਰਦਾ ਮੈਂ, ਫਰਿੱਜ ਖੋਲਦਾ ਸੀ। ਮੈਂ ਕਿਹਾ ਚੱਲ ਵੱਡੇ ਭਾ ਹੋਣੀ ਆਏ ਆ, ਮਿਲ ਗਈ ਆਪਾਂ।
ਤੁਸੀਂ ਨਾ ਬੇਨਤੀ ਆ, 4-500 ਰੁਪਇਆ ਲੱਗਣਾ ਸਵੇਰੇ ਟੈਟੂ ਵਾਲੀ ਦੁਕਾਨ ਤੋਂ, ਇਹਦਾ ਮੋਬਾਈਲ ਨੰਬਰ ਆਪਣੇ ਭਾਵੇਂ ਲਿਖਾ ਦਿਓ।
ਨਹੀਂ ਭਾਜੀ, ਹੁਣ ਇਹਨੂੰ ਅਸੀਂ ਕਿੱਥੇ ਭੇਜਣਾ ਹੀ ਨਹੀਂ ਮਾਤਾ।
ਮੰਨਦਾ ਨਹੀਂ ਭੇਜਣਾ, ਮੰਨਦਾ ਨਹੀਂ ਭੇਜਣਾ, ਪਰ ਬੰਦੇ ਦਾ ਹਾਂ।
ਇਹ ਜਾਇਜ਼ ਬਹੁਤ
ਜਿੱਦ ਕਰਦਾ, ਤੁਰ ਪੈਂਦਾ,
ਇਹ ਲੜਨ ਲੱਗ ਪੈਂਦਾ ਇਹਨੂੰ ਰੋਕੋਗੇ ਤਾਂ ਤਾਂ ਵੀ ਫਿਰ ਮਾਰਦਾ।
ਕੀਤੀ ਹੋਈ ਆ ਉੱਧਰ।
ਹਾਂਜੀ।
ਉੱਥੇ ਆਸ਼ਰਮ ਵੱਲ ਰੰਧਾਵੇ।
ਹਾਂਜੀ।
ਉੱਥੇ ਗੱਲ ਕੀਤੀ ਹੋਈ ਸੀਗੀ, ਉੱਥੇ ਵੀ ਕਹਿੰਦੇ ਰੱਖ ਦੋ।
ਆਸ਼ਰਮ ਚ ਤਾਂ ਭਾਜੀ ਹੁਣੀ ਰਖਾ ਸਕਦੇ ਆ ਭਾਜੀ ਹੁਣੀ ਉੱਧਰ।
ਕੋਈ ਗੱਲ ਨਹੀਂ, ਜੇ ਭੈਣੇ ਸਾਡਾ ਤੇ ਆਸ਼ਰਮ ਬਹੁਤ ਦੂਰ ਇੱਥੋਂ, ਠੀਕ ਹੈ ਜੀ, ਸਾਨੂੰ ਗੱਡੀ ਤੇ ਵੀ 3 ਘੰਟੇ ਲੱਗ ਗਏ ਹੁਣ ਤੇ ਤੁਹਾਨੂੰ ਸਾਰੀ ਦਿਹਾੜੀ ਲੱਗ ਜਾਇਆ ਕਰਨੀ ਆ। ਠੀਕ ਆ, ਇੱਥੇ ਤੁਹਾਡੇ ਲਾਗੇ ਆ ਹਨਾ, ਤੁਹਾਡੇ ਕੋਈ ਲਾਗੇ ਜੇ ਆਸ਼ਰਮ ਹੈਗਾ ਇੱਥੇ, ਉਹਨਾਂ ਨਾਲ ਗੱਲ ਕਰ ਲਓ। ਤੇ ਪਹਿਲੀ ਤਾਂ ਗੱਲ ਆ ਵੀ ਇਹਨੂੰ ਦਵਾਈ ਬੂਟੀ ਦਵਾ ਕੇ ਜੇ ਕਿਤੇ ਘਰੇ ਰਹਿੰਦਾ, ਠੀਕ ਆ, ਹਾਂ।
ਆਸ਼ਰਮ ਦੀ ਲੋੜ ਨਹੀਂ ਆ, ਜੇ ਇਹਨੂੰ ਦਵਾਈ
ਪਰ ਓਨਾ ਚਿਰ ਲੋੜ ਪੈਣੀ ਆ ਵੀਰੇ, ਮੈਨੂੰ ਲੱਗਦਾ ਇਹਨੂੰ ਲੋੜ ਪੈਣੀ ਆ, ਕਿਉਂਕਿ ਮਾਤਾ ਕੱਲੀ ਘਰੇ ਆ ਤੇ ਔਖਾ ਹੋਣਾ ਇਹਨੂੰ ਘਰੇ ਰੱਖਣਾ ਨਾ। ਇੱਥੇ ਕਮਰੇ 'ਚ ਵੀ ਲੋਕ ਲਾ ਕੇ ਨਹੀਂ ਰੱਖ ਸਕਦੇ ਤੇ ਹਾਂ, ਨਹੀਂ ਲੋਕ ਰੱਖ ਸਕਦੇ।
ਕੀਤੀ ਉੱਥੇ ਐਤਵਾਰ ਨੂੰ ਜਾਣਾ।
ਰਵੀ ਸੈੱਟ ਰਹੇ, ਮੰਮੀ ਦਾ ਧਿਆਨ ਰੱਖਣਾ, ਠੀਕ ਆ? ਮੰਮੀ ਵਿਚਾਰੀ ਤੇਰੀ
ਤੇ ਮਾਤਾ ਜੀ, ਤੁਹਾਨੂੰ ਵੀਡੀਓ ਕਿੰਨੇ ਵਿਖਾਈ?
ਕਾਲੀ ਭਾਜੀ ਤੇਰੇ ਮੇਰੇ ਵਰਗਿਆਂ ਨੇ।
ਅੱਛਾ।
ਹਾਂਜੀ, ਬਸ।
ਆਪਣੇ ਮੁੰਡਾ ਕਈਆਂ ਮੋਬਾਈਲਾਂ 'ਚ ਪਾਈ।
ਮੇਰੇ ਮੋਬਾਈਲ 'ਚ ਵੀ ਤੁਹਾਡੀ ਆਈ ਸੀ।
ਅੱਛਾ, ਅੱਛਾ, ਇਹਦੀ ਭਗਤ ਦੀ।
ਹਾਂਜੀ, ਇਹਦੀ ਅਜੇ ਵੀ ਮੇਰੇ ਹਿਸਾਬ ਨਾਲ ਚੱਲਦੀ ਹੋਣੀ ਤੁਹਾਡੀ।
ਅੱਛਾ, ਤੇ ਮਾਤਾ ਖੁਸ਼ੀ ਹੋਈ ਫਿਰ ਉਦੋਂ ਵੀਡੀਓ ਵੇਖ ਕੇ?
ਸਾਨੂੰ ਤਾਂ ਪਿੰਡ ਦਾ ਬੰਦਾ ਦੇਖ ਕੇ ਯਾਰ ਦੱਸ ਅਸੀਂ ਕੰਮ ਛੱਡਦੇ ਆ ਗਏ, ਭਾਵੇਂ ਜਿੱਦਾਂ ਦਾ ਮਰਜ਼ੀ ਆ, ਸਾਡਾ ਯਾਰ ਆ, ਸਾਡਾ ਭਰਾ ਆ, ਸਾਡੇ ਆਂਟੀ ਹੋਣੀ ਆ, ਅਸੀਂ ਇਹਨਾਂ ਦਾ ਇੱਜ਼ਤ ਕਰਦੇ, ਮਾਣ ਕਰਦੇ ਇਹਨਾਂ ਦਾ। ਚਲੋ ਮਾਪੇ ਹੈ ਨਹੀਂ, ਕੋਈ ਗੱਲ ਨਹੀਂ ਭਾਜੀ, ਤੁਹਾਨੂੰ ਪਤਾ ਅੱਜ ਕੱਲ ਕਹਿੰਦਾ ਦਿਲ 'ਚ ਗਰੀਬੀ ਨਾ ਹੋਵੇ ਬੰਦੇ ਦੇ।
ਸਹੀ ਗੱਲ ਆ।
ਮਨ ਦੇ ਵਿੱਚ ਕੁਛ ਨਹੀਂ ਹੋਣਾ ਚਾਹੀਦਾ।
ਸਹੀ ਗੱਲ ਆ।
ਸਭ ਕੁਛ ਇਹਨਾਂ ਦਾ ਹੀ ਰੱਖੀਦਾ, ਫੇਰ ਵੀ ਮਾਤਾ ਨੂੰ ਮਿਲੀਦਾ।
ਧੰਨਵਾਦ। ਐਤਕੀ ਤੇ ਬੜੀ ਵਾਹਿਗੁਰੂ ਦੀ ਸਾਡੇ ਤੇ ਮਿਹਰ ਹੋਈ ਆ ਕਿ ਜਿੰਨਿਆਂ ਦੀਆਂ ਵੀਡੀਓ ਪਾਈਆਂ ਸੀ, ਕੱਲ ਅਸੀਂ ਦੋਵਾਂ ਵੀਰਾਂ ਨੂੰ ਉੱਧਰ ਛੱਡ ਕੇ ਆਏ ਬਟਾਲਾ ਸਾਈਡ, ਜਿੱਧਰੋਂ ਇਹਨੂੰ ਲੈ ਕੇ ਆਇਆ ਹੁੰਦਾ ਸੀਗਾ।
ਬਟਾਲੇ ਮੇਰੇ ਨਾਨਕੇ ਹਰਚੋਵਾਲ ਕਾਦੀਆਂ।
ਹਾਂਜੀ। ਹਰਚੋਵਾਲ ਕਾਦੀਆਂ, ਉਧਰਲੀ ਸਾਈਡ ਹੀ ਗਏ ਸੀ ਅਸੀਂ ਤੇ ਦੋਵਾਂ ਭਗਤਾਂ ਨੂੰ ਉਧਰ ਕੱਲ ਛੱਡ ਕੇ ਆਏ ਤੇ ਅੱਜ ਹੁਣ ਇਹਨੂੰ ਛੱਡਣ ਆਏ ਆ। ਮਤਲਬ ਕਿ ਪਿਛਲੇ ਹਫਤੇ ਜਿੰਨੇ ਵੀ ਸਾਨੂੰ ਵੀਰ ਭਰਾ ਮਿਲੇ ਨਾ, ਸਾਰਿਆਂ ਦੇ ਪਰਿਵਾਰ ਮਿਲ ਗਏ, ਸਾਰੇ ਪੰਜਾਬੀ ਸੀਗੇ। ਤੇ ਚਲੋ ਇੰਨਾ ਕਿ ਦੀਵਾਲੀ ਦਾ ਕਰਕੇ ਅਸੀਂ ਮਤਲਬ ਕਿ ਥੋੜਾ ਬਿਜ਼ੀ ਸੀਗੇ। ਇੱਕ ਹੁਣ ਇਹਨੂੰ ਤਾਂ ਚੱਲ ਲੈ ਆਂਦਾ, ਮੈਨੂੰ ਪਤਾ ਲੱਗ ਗਿਆ ਵੀ ਇਹਨੂੰ ਯਾਰ ਲੈ ਆਂਦਾ, ਦੋਵਾਂ ਦਿਨਾਂ ਬਾਅਦ ਘਰ ਇਹਨੂੰ ਛੱਡ ਆਵਾਂਗੇ ਜਾਂ ਤਿੰਨਾਂ ਦਿਨਾਂ ਬਾਅਦ ਛੱਡ ਆਵਾਂਗੇ। ਜਿਹੜਾ ਰੋਡ ਤੇ ਮਿਲਦਾ ਸੀਗਾ, ਨਵੇਂ ਤੋਂ ਨਵੇਂ ਫੋਨ ਆਉਂਦੇ, ਵੀਰੇ ਅੱਜ ਇੱਥੇ ਭਗਤ ਵਾ ਕੋਈ, ਅੱਜ ਇੱਥੇ ਭਗਤ ਵਾ ਕੋਈ। ਤੇ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ।
ਭਾਜੀ ਬੈਠੋ ਤੁਸੀਂ।
ਤੇ ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ, ਠੀਕ ਹੈ ਜੀ। ਹਾਂਜੀ।
ਬੈਠੇ ਹੁੰਦੇ।
ਹਾਂ, ਕੋਈ ਗੱਲ ਨਹੀਂ, ਬੈਠ ਜਾਂਦੇ, ਨਹੀਂ ਬਸ ਕੋਈ ਗੱਲ ਨਹੀਂ। ਧੰਨਵਾਦ ਮਾਤਾ। ਮਾਤਾ, ਇਹ ਬੇਨਤੀ ਜ਼ਰੂਰ ਆ ਕਿ ਵੀਰੇ ਮਾਤਾ ਤੋਂ ਤੇ ਇੰਨਾ ਹੋਣਾ ਨਹੀਂ ਵਿਚਾਰੀ ਤੋਂ, ਹਨਾ। ਤੁਸੀਂ ਦੁਕਾਨ ਤੇ ਲੈ ਜਾਓ, ਇੱਥੇ ਲਾਗੇ ਫਿਲੌਰ ਹੀ ਲੈ ਜਾਓ ਤੇ ਉੱਥੇ ਜਾ ਕੇ ਸਿਰਫ ਇੱਥੇ ਉੱਤੇ ਨਾ ਜ਼ਿਆਦਾ ਲਿਖਾਇਓ, ਜੇ ਲਿਖਾਉਣਾ ਇੱਥੇ ਕੁ ਲਿਖਾ ਦਿਓ ਤੇ ਜਾਂ ਫਿਰ ਇੱਥੇ ਲਿਖਾ ਦਿਓ।
ਜੇਬ ਦੇ ਵਿੱਚ ਆਪਾਂ ਬਟੂਆ ਹੀ ਰੱਖੀਏ ਪੱਕਾ।
ਨਹੀਂ ਜੀ, ਨਹੀਂ ਜੀ, ਉਹ ਨਹੀਂ, ਬਟੂਆ ਪੈਂਟ ਲਾ ਕੇ ਤਾਂ ਕਿਤੇ ਸੁੱਟ ਦੇਣੀ ਆ। ਇਹਨੂੰ ਕੱਪੜੇ ਦਿੱਤੇ ਸੀ ਉੱਥੇ ਵੀਰਾਂ ਨੇ, ਉੱਥੇ ਵੀਰਾਂ ਨੇ ਕੱਪੜੇ ਦਿੱਤੇ ਸੀਗੇ, ਅਜੇ ਪਾਏ ਸੀਗੇ ਤੇ ਇਹ ਕੱਪੜੇ ਲਾ ਕੇ ਤੇ ਫੇਰ ਉਵੇਂ ਦਾ ਉਵੇਂ।
ਭਾਜੀ।
ਇਹ ਤਾਂ ਭਾਜੀ ਉੱਥੇ ਮਹੀਨਾ, ਮਾਤਾ ਉੱਥੇ ਤੇ ਲਗਭਗ ਮਹੀਨਾ 2 ਮਹੀਨੇ ਘੁੰਮਦਾ ਰਿਹਾ ਦੱਸਦੇ ਹਨਾ, ਘੁੰਮਦਾ ਰਿਹਾ ਮਹੀਨਾ ਇੱਕ, ਕਦੀ ਇੱਧਰ ਕਦੀ ਉੱਧਰ, ਕਦੀ ਇੱਧਰ ਕਦੀ ਉੱਧਰ। ਠੀਕ ਹੈ ਜੀ। ਉੱਥੇ ਜੈਂਤੀਪੁਰ ਆ, ਜੈਂਤੀਪੁਰ ਬਟਾਲੇ ਦੇ ਨਾਲ ਹੀ।
ਨਾਨਾ ਆ।
ਕੈਫੇ ਵਾਲੇ ਰੋਟੀ, ਕੈਫੇ ਵਾਲੇ ਦਿੰਦੇ ਰੋਟੀ।
ਨਾਨਾ ਆਇਆ ਤੇਰਾ।
ਤੇ ਚਲੋ ਉਹਨਾਂ ਵੀਰਾਂ ਨੂੰ ਖੁਸ਼ੀ ਹੋ ਗਈ। ਸੰਗਤ ਜੀ, ਇਹ ਜਿਹੜਾ ਬੱਚਾ ਸੀਗਾ, ਭਗਤ ਸੀਗਾ, ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀਗਾ, ਇਹ ਜੈਂਤੀਪੁਰ ਤੋਂ ਲੈ ਕੇ ਆਂਦਾ ਸੀ ਬਟਾਲੇ ਦੇ ਕੋਲੋਂ। ਤੇ ਇਹਦੀ ਕਿਸਮਤ ਚੰਗੀ ਆ ਕਿ ਇਹ ਬਚ ਗਿਆ, ਨਹੀਂ ਤੇ ਇਹ ਗੁੱਜਰਾਂ ਦੇ ਅੜਿੱਕੇ ਆ ਗਿਆ ਸੀਗਾ। ਤੇ ਇਹਨੂੰ ਪਤਾ ਨਹੀਂ ਵੀ ਉਹਨਾਂ ਨੇ ਵਿਚਾਰੇ ਇਸ ਵਿਚਾਰੇ ਤੋਂ ਕਿੰਨਾ ਚਿਰ ਕੰਮ ਕਰਾਉਣਾ ਸੀ, ਕਿੰਨਾ ਚਿਰ ਇਹਨੇ ਉਹਨਾਂ ਦਾ ਗੋਹਾ ਕੂੜਾ ਸੁੱਟਣਾ ਸੀਗਾ। ਇੱਕ ਆਮ ਇਨਸਾਨ ਇੱਕ ਹਫ਼ਤਾ ਇੱਕ ਦਿਹਾੜੀ ਲਾ ਲੇ ਤੇ ਇਹਨਾਂ ਦੇ ਗੁੱਜਰ ਘਰ, ਗੁੱਜਰ ਪਰਿਵਾਰਾਂ ਦੇ ਕੋਲ ਇੱਕ ਦਿਨ ਦਿਹਾੜੀ ਲਾ ਲੇ ਤੇ ਬਰਾਬਰ ਹੈ ਜੀ। ਕਿਉਂਕਿ ਆਪਾਂ ਤੁਸੀਂ ਹੁਣ ਕੰਮ ਕਰਦੇ ਜੀ, ਤੁਸੀਂ 9 ਵਜੇ ਜਾਣਾ ਵਾ, ਸ਼ਾਮੀ 6 ਵਜੇ ਵਾਪਸ ਆ ਜਾਣਾ। ਠੀਕ ਹੈ ਜੀ, 8 ਘੰਟੇ।
ਭਾਜੀ 24 ਘੰਟੇ।
ਉਹਨਾਂ ਕੋਲ 24 ਘੰਟੇ।
ਕਦੋਂ ਉਠਾ ਲੈਣਾ ਭਾਜੀ, 3 ਵਜੇ ਬਾਅਦ ਮਾਰ ਲੈਣੀ, ਮੱਝਾਂ ਚੋ, ਕਦੇ ਕੁਛ ਕਰ।
ਫੇਰ ਉਹ ਜਿਹੜਾ ਡਿਸਟਰਬ ਬੰਦਾ ਨਾ, ਉਹਨੂੰ ਹੋਰ ਡਿਸਟਰਬ ਕਰ ਦਿੰਦੇ ਆ।
ਉਹਨੂੰ ਹੋਰ ਕਰਦੇ ਆ।
ਹੋਰ ਉਹਨੂੰ ਦਿਮਾਗੀ ਅਪਸੈਟ ਕਰ ਦਿੰਦੇ ਆ। ਤੇ ਚਲੋ ਧੰਨਵਾਦ ਉਹਨਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਇਹਨੂੰ ਵੇਖ ਲਿਆ, ਉਹਨਾਂ ਨੂੰ ਮੋਟਰਸਾਈਕਲ ਤੇ ਚੜਾਉਣ ਤੋਂ ਬਚਾ ਲਿਆ, ਨਹੀਂ ਤਾਂ ਉਹਨਾਂ ਨੇ ਮਤਲਬ ਕਿ ਇਹਨੂੰ ਲੈ ਕੇ ਤੇ ਭੱਜ ਜਾਣਾ ਸੀਗਾ। ਫਿਰ ਪਤਾ ਵੀ ਨਹੀਂ ਲੱਗਣਾ ਵੀ ਸਿੱਖ ਵਾ ਕਿ ਜਾਂ ਹਿੰਦੂ ਆ, ਉਹਦੀਆਂ ਟੋਪੀਆਂ ਜਿਹੀਆਂ ਪਵਾ ਦਿੰਦੇ ਆ ਤੇ ਪਤਾ ਨਹੀਂ ਲੱਗਦਾ। ਕੱਲ ਵੀ ਇੱਕ ਮੈਂ ਛੁਡਵਾ ਕੇ ਲੈ ਆਇਆ। ਠੀਕ ਹੈ ਜੀ। ਤੇ ਚਲੋ ਹੁਣ ਮੈਂ ਇਹੋ ਕਹਿਣਾ ਵਾ ਕਿ ਇੱਥੇ ਨਾਂ ਇਹਦਾ ਜ਼ਰੂਰ, ਇਹਦਾ ਨਾਂ, ਮੋਬਾਈਲ ਨੰਬਰ, ਪਿੰਡ ਦਾ ਨਾਂ ਤੇ ਜ਼ਿਲ੍ਹਾ, ਇਹ ਚੀਜ਼ਾਂ ਲਿਖ ਦਿਓ। ਠੀਕ ਹੈ ਜੀ। ਇੱਥੇ ਖਣਵਾ ਦਿਓ, ਟੈਟੂ ਬਣਵਾ ਦਿਓ, ਕਿਉਂਕਿ ਜੇਕਰ ਤੁਸੀਂ ਕਹਿੰਦੇ ਜੇ ਜੇਬ 'ਚ ਪਾ ਤੋ ਲਿਖ ਕੇ, ਕੀ ਤਾਂ ਇਹਨੇ ਕਮੀਜ਼ ਕਿੱਥੇ ਲਾ ਦੇਣਾ ਤੇ ਕਿੱਥੇ ਨਹੀਂ।
ਫਿਰ ਦਿਮਾਗ ਦਾ ਪਤਾ ਨਹੀਂ।
ਹਾਂ, ਉਹਦੇ ਕੱਪੜੇ ਵੀ ਲਾ ਲੈਂਦਾ, ਇਹੋ ਹੀ ਕੱਖ ਨਹੀਂ। ਆਹ ਕਹਿੰਦੇ ਵੀ ਇੱਕ ਕੱਪੜੇ ਵੀ ਸਾਰੇ ਲਾ ਲੈਂਦਾ।
ਦਿੱਤੇ ਕੱਪੜੇ, ਉਹ ਕਹਿੰਦੇ।
ਨਹੀਂ, ਕਹਿੰਦੇ ਕੱਪੜੇ ਲਾ ਕੇ ਏਦਾਂ ਨੰਗਾ ਵੀ ਤੁਰਿਆ ਫਿਰਦਾ ਰਹਿੰਦਾ ਸੀਗਾ, ਇਹ ਵੀ ਦੱਸਿਆ ਸੀ ਉਹਨਾਂ।
ਪਰ ਨਹੀਂ ਭਾਜੀ, ਇੱਕ ਕੱਛਾ ਜਿਹਾ ਪਾ ਲੈਂਦਾ, ਟੀ-ਸ਼ਰਟ ਬਲੈਕ ਜੀ ਪਾਈ ਹੁੰਦੀ ਸੀ। ਇਹ ਉਦਾਂ ਹੀ ਨੰਗਾ ਜਿਹਾ ਏਦਾਂ ਭਾਜੀ ਮਸਤ ਵਾਂਗੂ, ਕਦੇ ਕਿੱਥੋਂ ਜੀ ਲੱਭ ਗਿਆ ਕੁਛ।
ਤੇ ਆਹ ਬਲੇਡ ਬਲੂਡ ਦੇ ਨਿਸ਼ਾਨ ਬੜੇ, ਇਹ ਕਿੱਥੋਂ ਮਾਰੇ ਨੇ?
ਕੋਈ ਤੁਹਾਨੂੰ ਦੱਸੀ ਜਾਂਦਾ ਸੈੱਟ ਸੀ।
ਅੱਛਾ।
ਬਿਲਕੁਲ ਸੈੱਟ ਸੀ ਪੂਰਾ, ਜਿੱਦਾਂ ਅੱਜ ਕੱਲ ਮੁੰਡੇ ਖੁੰਡੇ ਰਹਿੰਦੇ ਆ।
ਅੱਛਾ।
ਗੱਲਬਾਤ ਸੀ ਇਹਦੀ ਵੀ ਕੁਛ।
ਅੱਛਾ।
ਤਾਂ ਫਿਰ ਬਲੇਡ ਇਹਨੇ ਮਾਰੇ ਉੱਤੇ।
ਉਹ ਮੇਰੇ ਨਾਲ ਦੇ ਵੀ ਆਖਣ ਡਿਆ ਕੋਈ ਇਦਾਂ ਦਾ ਕੋਈ ਚੱਕਰ ਚੁੱਕਰ ਹੀ ਇਹਦਾ ਨਾ।
ਦੇ ਵਿੱਚ ਸੀ, ਇਹ ਸੈੱਟ ਸੀ ਭਾਜੀ 5-7 ਸਾਲ ਦਾ।
ਅੱਛਾ, ਤੇ ਉਹਦਾ ਕਰਕੇ ਹੀ ਨਹੀਂ ਡਿਸਟਰਬ ਹੋ ਗਿਆ?
ਨਹੀਂ ਨਹੀਂ ਭਾਜੀ, ਉਹਦਾ ਕਰਕੇ ਨਹੀਂ, ਇਹ ਤਾਂ ਨਸ਼ੇ ਦੇ ਵਿੱਚ ਭਾਜੀ।
ਚਿੱਟੇ ਕਰਕੇ ਹੋਇਆ।
ਹੈਂ?
ਚਿੱਟੇ ਕਰਕੇ ਹੋਇਆ।
ਅੱਛਾ, ਨਹੀਂ ਬਾਬੇ, ਪਰ ਸਾਡੇ ਕੋਲ ਤਰੀ ਨੇ ਨਸ਼ਾ ਮੰਗਿਆ।
ਨਸ਼ੇ ਦੁਆਲੇ ਹੋ ਗਿਆ
ਡਿਸਟਰਬ ਹੁਣ ਦਿਮਾਗੀ ਡਿਸਟਰਬ ਹੋ ਗਿਆ।
ਹਾਂ, ਇਹ ਹੁਣ ਨਹੀਂ ਕਰਦਾ ਭਾਜੀ, ਜਦੋਂ ਦਿਮਾਗ 'ਚ ਕਹਿੰਦੇ ਕੁਛ ਗੱਲੇ ਆਪਣੀ ਇਦਾਂ ਦੀ ਭਰ ਗਈ ਹੈ ਤੇ ਉਹਨੇ ਚਿੱਟਾ ਕੀ ਮੰਗਣਾ, ਉਹਨੇ ਬੁੱਧੀ ਉਦਾਂ ਦੀ ਕਰਤੀ ਉਹਦੀ।
ਬੁੱਧੀ ਜ਼ਿਆਦੀ ਹੋ ਗਈ।
ਕਰਨੇ ਕੀ, ਇੱਥੇ ਆ ਕੇ ਵੇਚਦੇ ਸੀ, ਵੇਚਣ ਵਾਲੇ ਆਲੇ ਦੁਆਲੇ ਵਾਲੇ ਵਿੱਚ ਇੱਥੇ ਆ ਕੇ ਵੇਚਦੇ ਸੀ, ਇੱਥੇ ਕੁੜੀ ਘਰ ਦੀ ਹੁੰਦੀ ਸੀ।
ਅੱਛਾ।
ਕੱਲਾ ਰਹਿੰਦਾ ਸੀ ਵੱਡੇ ਭਾ।
ਚਲੋ ਮਹਾਰਾਜ ਭਲਾ ਕਰੇ। ਚੰਗਾ ਮਾਤਾ, ਸਾਨੂੰ ਦਿਓ ਛੁੱਟੀ, ਠੀਕ ਹੈ ਜੀ?
ਠੀਕ ਹੈ।
ਹਾਂ, ਤੇ ਧਿਆਨ ਰੱਖਿਓ ਇਹਦਾ। ਚੰਗਾ ਭਗਤਾ।
ਆਜੋ, ਚਾਹ ਪਿਲਾਉਂਦੇ ਆ ਉੱਧਰ।
ਨਹੀਂ ਬਸ, ਧੰਨਵਾਦ ਜੀ। ਚੰਗਾ ਭੈਣੇ, ਆਜੋ।
ਚਾਹ ਪੀ ਕੇ ਚੱਲ ਜੀ, ਆਜੋ।
ਕੋਈ ਗੱਲ ਨਹੀਂ। ਹਾਂਜੀ।
ਪਾਣੀ ਪੀਣਾ ਕਹਿੰਦਾ ਭਾਜੀ।
ਪਾਣੀ ਭਰਾਵਾ ਪੁੱਛਿਆ ਹੀ ਤੂੰ?
ਮੈਂ ਇਹਨੂੰ ਪੁੱਛਿਆ ਬਾਬੇ ਨੂੰ।
ਹਾਂ, ਕੋਈ ਗੱਲ ਨਹੀਂ।
ਡਰ ਗਿਆ, ਮੈਂ ਕਿਹਾ ਚੱਲ ਕੋਈ
ਧੰਨਵਾਦ ਜੀ। ਚੰਗਾ ਮਾਤਾ।
ਬਹੁਤ
ਚੰਗਾ ਫਿਰ ਹੁਣ ਨਹੀਂ ਕਿਤੇ ਜਾਣਾ ਪੱਕਾ, ਇਹ ਨਾ ਹੋਵੇ ਕੱਲ ਨੂੰ ਨਹੀਂ ਮੈਂ ਛੱਡ ਕੇ ਆਉਣਾ, ਕੱਲ ਨੂੰ ਆਪਦੇ ਕੋਲ ਹੀ ਰੱਖ ਲੈਣਾ ਈ।
ਉਹਨਾਂ ਨੇ ਮਿਲਣਾ ਨਹੀਂ।
ਜੇ ਮਾਤਾ ਤੁਹਾਨੂੰ ਮਾਰੂਗਾ ਨਾ ਤੇ ਜੇਕਰ ਇੱਥੋਂ ਭੱਜੂ, ਮੈਨੂੰ ਫੋਨ ਲਾ ਦੇ, ਮਾਰ ਕੇ ਲੈ ਜਾਊਗਾ।
ਚਾਚੀ ਆ ਮੇਰੀ, ਉਹ ਮੇਰਾ ਡੈਡੀ।
ਨੰਬਰ ਕਾਰਡ ਮੈਂ ਦੇ ਦੇਣਾ। ਹਾਂ, ਕਾਰਡ ਦੇ ਦੇਣਾ ਗੱਡੀ ਜੀ। ਚੱਲੀਏ ਕਾਸ਼। ਹਾਂ, ਚੰਗਾ ਵੀਰੇ, thank you ਜੀ। ਹਾਂ, ਵਾਹਿਗੁਰੂ ਧੰਨਵਾਦ।
ਸਾਡਾ ਪਿੰਡ ਆ ਇੰਦਰਾ ਕਲੋਨੀ, ਲਾਹੌਰ ਦੇ ਕੋਲ ਆ ਪਿੰਡ, ਨਾਲ ਰਸੂਲਪੁਰ ਆ।
ਆਜੋ, ਚਾਹ ਪੀ ਕੇ ਚੱਲ ਜਿਓ ਉੱਧਰ।
ਬਸ ਧੰਨਵਾਦ ਜੀ। ਛਕਣੀ ਚਾਹ?
ਆਜੋ ਆਜੋ।
ਨਹੀਂ ਬਾਬੇ, ਧੰਨਵਾਦ ਤੁਹਾਡਾ।
ਆਜੋ, ਉੱਥੇ ਲਾ ਲਓ ਗੱਡੀਆਂ ਕੋ, ਗੱਡੀ ਲਾ ਲਓ।
ਹਾਂਜੀ।
ਕੱਪੜੇ ਜੋ ਉਹਦੇ ਕਹਿੰਦੇ ਸੀ ਤੁਸੀਂ।
ਕੱਪੜੇ ਇਹਦੇ?
ਹਾਂਜੀ, ਕੋਈ ਗੱਡੀ ਜਿੱਦਾਂ ਦੀ ਬੈਗ ਕਹਿੰਦੇ ਹੀ ਪਿਆ।
ਨਹੀਂ, ਬੈਗ ਉਹ ਲਾਈਟ ਵਾਸਤੇ, ਕੱਪੜੇ ਤੇ ਨਹੀਂ, ਮੈਨੂੰ ਕੱਲ ਤੇ ਮਿਲਿਆ ਮੈਨੂੰ। ਹਾਂਜੀ, ਏਦਾਂ ਹੀ ਮਿਲਿਆ। ਹਾਂਜੀ।
ਕੋਈ ਗੱਲ ਨਹੀਂ ਭਾਜੀ। ਮੈਂ ਕਿਹਾ ਜਿੱਦਾਂ ਦੇ ਕੋਈ ਹੁਣ ਭਾਜੀ ਅੱਜ ਕੱਲ੍ਹ ਯਾਰ ਤੈਨੂੰ ਮੈਂ ਸਹੀ ਦੱਸਾਂ, ਇਹ ਦਿਮਾਗ ਦੇ ਵਿੱਚ ਹੀ ਮੁੰਡੇ ਆ, ਮੁੰਡਾ ਜਿਹੜਾ ਜਾ ਰਿਹਾ ਸਾਹਮਣੇ, ਇਹ ਨਾ ਇਹਨਾਂ ਰਹਿੰਦਾ ਸੀ, ਤੈਨੂੰ ਸਹੀ ਦੱਸਾਂ, ਬਹੁਤ ਸਹੀ ਮੁੰਡਾ ਸੀ ਭਾਜੀ।
ਹਾਂਜੀ।
ਆਪਾਂ ਝੂਠ ਨਹੀਂ ਬੋਲਦੇ, ਆਪਣੇ ਕੋਲ ਗੱਡੀ ਖੜੀ ਆ, ਆਪਾਂ ਕੰਮ ਕਾਰ ਕਰਦੇ ਆ।
ਹਾਂਜੀ।
ਇਹ ਭਾਜੀ ਚਿੱਟਾ ਪੀਣ ਲੱਗ ਪਿਆ, ਭੰਗ ਪੀਣ ਲੱਗ ਪਿਆ। ਇਹ ਦੋ ਹੁਣੇ ਹੋਇਆ 5 ਕੁ ਸਾਲ ਭਾਜੀ, ਇਹਨੂੰ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਹੋ ਗਿਆ, ਘਰੇ ਕੁੱਟਣ ਲੱਗ ਪੈਣਾ, ਮੰਮੀ ਉਹਨਾਂ ਨੂੰ ਕੁੱਟਣ ਲੱਗ ਪੈਣਾ। ਫੇਰ ਉਹ ਦਿਮਾਗ ਦੇ ਵਿੱਚ ਤੁਹਾਨੂੰ ਪਤਾ ਇੱਧਰ ਵੀ ਭਰ ਗਈ, ਘਰ ਛੱਡ ਕੇ ਚਲ ਗਿਆ ਇਹ।
ਚਲੋ ਵੀਰੇ, ਧੰਨਵਾਦ ਤੁਹਾਡਾ।
ਕਰਕੇ ਬਹੁਤ ਤੁਹਾਡਾ।
ਇਹ ਵੀਰ ਨੂੰ ਦੇ ਦੇ, ਕਾਰਡ ਦੇ ਦੇ।
ਕਾਰਡ ਦੇ ਦਿਓ।
ਕਾਰਡ ਦੇ ਦੇ ਵੀਰ ਨੂੰ। ਹਾਂ, ਨਹੀਂ, ਧੰਨਵਾਦ ਭੈਣੇ।
ਚੱਲ ਭਰਾਵਾ, ਬਹੁਤ
ਤੁਹਾਡਾ ਬਹੁਤ, ਤੁਹਾਡੀ ਵੀਡੀਓ ਦੇਖਦੇ ਹੀ ਸੀ।
ਅੱਛਾ।
ਵੀ ਇਹ ਭਾਈ ਇਹਨਾਂ ਵੀਡੀਓ ਬਹੁਤ ਚੱਲਦੀਆਂ ਐ।
ਹਾਂਜੀ ਹਾਂਜੀ, ਸਾਡੀ ਵੀਡੀਓ ਚੱਲਦੀ ਹੈ ਸਾਡੇ ਤੇ।
ਚਲੋ, ਧੰਨਵਾਦ ਭੈਣੇ ਤੁਹਾਡਾ। ਠੀਕ।
ਆਇਓ ਤੁਸੀਂ, ਤੁਹਾਨੂੰ ਚਾਹ ਪਿਲਾਈਏ, ਤੁਸੀਂ ਇੰਨੀ ਦੂਰੋਂ ਆਏ।
ਨਹੀਂ ਬਸ, thank you ਭੈਣੇ, ਧੰਨਵਾਦ। ਅਸੀਂ ਰਸਤੇ 'ਚ ਰੁਕਣਾ ਸੀਗਾ ਕਿਤੇ।
ਹੁਣ ਸਾਡੀ ਵੀਡੀਓ ਪਾਉਂਗੀ ਨੈਟ ਤੇ?
ਜ਼ਰੂਰ ਜੀ, ਜ਼ਰੂਰ। ਹਾਂ।
ਕੀ ਵੀਡੀਓ ਪਾਉਣੀ ਤੇਰੀ?
ਕੀ ਨਾਮ ਵੀਰ ਦਾ?
ਮੇਰਾ ਨਾਮ ਗਗਨ ਹੈ ਭਾਜੀ।
ਗਗਨ। ਤੇ ਗਗਨ ਮੇਰੀ ਗੁੜੀਆ ਦਾ ਨਾਮ ਹੀ ਆ।
ਮੇਰੀ ਵੀਡੀਓ ਇਹ ਪਾਓ ਕਿ ਵਿਆਹ ਹੋ ਜਾਵੇ ਇਹਦਾ।
ਵਿਆਹ ਹੋ ਜਾਣਾ।
ਅੱਛਾ।
ਇਹਦਾ ਵਿਆਹ ਕਰਵਾਉਣਾ।
ਕੋਈ ਗੱਲ ਨਹੀਂ, ਅਰਦਾਸ ਬੇਨਤੀ ਕਰਾ ਦਿੰਦੇ ਆ।
ਪਾਇਆ ਹੁਣ ਆਪਾਂ ਦੇਖੋ।
ਅੱਛਾ, ਕਿਹੜਾ ਘਰ ਕਿਹੜਾ ਵੀਰ ਦਾ? ਅੱਛਾ, ਇਹ ਵੀਰ ਦਾ ਘਰ ਵਾ ਜੀ। ਜੇ ਅਗਰ ਕੋਈ ਰਿਸ਼ਤਾ ਹੋਵੇ ਫਿਲੌਰ ਦੇ ਲਾਗੇ ਤੇ ਜ਼ਰੂਰ ਸੰਪਰਕ ਕਰਿਓ ਉਹਨਾਂ ਨਾਲ। ਤੇ ਨਹੀਂ, ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ ਇਸ ਪਿੰਡ ਦੇ ਵੀਰਾਂ ਦਾ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ ਕਿ ਵੀਰੇ ਜਿਹੜਾ ਇਹ ਬੱਚਾ ਵਾ ਇਹ ਫਿਲੌਰ ਦਾ ਨਹੀਂ ਆ, ਇਹ ਇੰਦਰਾ ਕਲੋਨੀ ਦਾ ਵਾ। ਇੰਦਰਾ ਕਲੋਨੀ ਸੰਗਤ ਜੀ ਫਿਲੌਰ ਤੋਂ ਸਿਰਫ 4-5 ਕਿਲੋਮੀਟਰ ਪੈਂਦੀ ਆ, ਇਹ ਉੱਪਰ ਪੈਂਦੀ।
ਇਹ ਨਵਾਂ ਸ਼ਹਿਰ ਰੋਡ।
ਅੱਛਾ, ਨਵਾਂ ਸ਼ਹਿਰ ਰੋਡ।
ਇਹ ਨਵਾਂ ਸ਼ਹਿਰ ਰੋਡ ਆ, ਉਹ ਜਿੱਧਰੋਂ ਆਏ ਆ।
ਮੈਂ ਇੱਥੇ ਬਹੁਤ ਵਾਰੀ ਆਇਆ। ਮੇਰੀ ਤਾਇਆ ਜੀ ਦੀ ਜਿਹੜੀ ਬੱਚੀ ਤਾਇਆ ਜੀ ਦੀ ਦੋਹਤੀ ਇੱਥੇ ਵਿਆਹੀ ਆ, ਪਰ ਉਹ ਅਮਰੀਕਾ ਰਹਿੰਦਾ ਸਾਰਾ ਪਰਿਵਾਰ, ਕੰਡਿਆਣਾ ਪਿੰਡ।
ਕਟਿਆਣਾ, ਹਾਂ।
ਕੰਡਿਆਣਾ। ਤੇ ਇੱਧਰਲੀ ਸਾਈਡ ਆ ਸ਼ਾਇਦ ਕਿ ਅੱਛਾ, ਇੱਧਰ ਆ, ਹਾਂ, 3-4 ਕਿਲੋਮੀਟਰ ਹੀ ਇੱਥੇ।
ਇੱਧਰ ਆ ਭਾਜੀ। ਕਟਿਆਣਾ ਨਾਲੇ ਹੀ ਆ, 4-5 ਝੰਡੀ ਪੀਰ ਦੇ ਰੋਡ।
ਹਾਂਜੀ, ਤੇ ਚਲੋ ਧੰਨਵਾਦ ਮੈਂ ਕਰਦਾ ਵਾਂ ਇਸ ਪਿੰਡ ਦੇ ਵੀਰਾਂ ਦਾ, ਜਿਨ੍ਹਾਂ ਨੇ ਵੀਡੀਓ ਵੇਖ ਕੇ ਸਾਨੂੰ ਫੋਨ ਕੀਤਾ ਕਿ ਵੀਰੇ ਬੱਚਾ ਸਾਡੇ ਪਿੰਡ ਦਾ ਵਾ ਤੇ ਅੱਜ ਇਸ ਬੱਚੇ ਨੂੰ ਅਸੀਂ ਛੱਡਣ ਆਏ ਆ। ਤੇ ਸਭ ਤੋਂ ਜ਼ਿਆਦਾ ਧੰਨਵਾਦ ਉਹ ਜਿਹੜਾ ਜੈਂਤੀਪੁਰ ਤੋਂ ਵੀਰਾਂ ਦਾ, ਜਿਨ੍ਹਾਂ ਨੇ ਇਸ ਬੱਚੇ ਨੂੰ ਘੁੰਮਦੇ ਨੂੰ ਵੇਖ ਕੇ ਤੇ ਸਾਨੂੰ ਫੋਨ ਕੀਤਾ ਤੇ ਰਾਤ ਉਸ ਨੂੰ ਪੂਰਾ ਆਪਣੇ ਕੋਲ ਰੱਖਿਆ, ਨਿਗਰਾਨੀ ਦੇ ਵਿੱਚ ਰੱਖਿਆ ਵੀ ਇਹ ਬੱਚਾ ਕਿਤੇ ਚਲੇ ਨਾ ਜਾਵੇ। ਤੇ ਅਗਲੇ ਦਿਨ ਫਿਰ ਅਸੀਂ ਉਹਨੂੰ ਬੱਚੇ ਨੂੰ ਲੈਣ ਆਏ। ਜੇਕਰ ਉਹ ਸਾਨੂੰ ਫੋਨ ਨਾ ਕਰਦੇ ਤੇ ਉਹ ਵੀਰ ਦੀ ਸੇਵਾ, ਰਵੀ ਵੀਰ ਦੀ ਸੇਵਾ ਕਰਨ ਦਾ ਮੌਕਾ ਨਹੀਂ ਸੀ ਮਿਲਣਾ। ਤੇ ਜੇਕਰ ਇਸ ਪਿੰਡ ਦੇ ਵੀਰ ਵੀ ਸਾਨੂੰ ਫੋਨ ਨਾ ਲਾਉਂਦੇ ਤੇ ਸਾਨੂੰ ਫਿਰ ਵੀ ਸੇਵਾ ਕਰਨ ਦਾ ਮੌਕਾ ਨਹੀਂ ਸੀ ਮਿਲਣਾ। ਸੋ ਧੰਨਵਾਦ ਜਿਹੜਾ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਇਸ ਬੱਚੇ ਦਾ 37 ਮਹੀਨੇ ਆ ਪਰਿਵਾਰ ਮਿਲ ਗਿਆ ਵਾ ਤੇ ਅੱਜ ਉਹ ਵੀਰ ਆਪਣੀ ਮਾਂ ਦੇ ਕੋਲ ਪਹੁੰਚ ਗਿਆ ਜੀ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ, thank you ਵੀਰ ਜੀ।
Thank you ਵੀਰੇ।
ਚਲਾਏਂਗਾ ਕਿ ਚਲਾਵਾਂ?